ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਡੋਲੈ ਸੋ ਭਰਮ ਭੁਲਾਈ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ।
ਪਰਮਾਤਮਾ ਕਿੱਥੇ ਰਹਿੰਦਾ ਹੈ ਤੇ ਕਿਵੇਂ ਅਸੀਂ ਪਰਮਾਤਮਾ ਨਾਲ ਗੱਲ ਕਰ ਸਕਦੇ ਹਾਂ? ਕੋਈ ਬੰਦਾ ਰੱਬ ਨੂੰ ਆਕਾਸ਼ ਦੇ ਅੰਦਰ ਇਸ਼ਾਰਾ ਕਰਕੇ ਗੱਲ ਕਰਦਾ ਹੈ, ਕੋਈ ਹਵਾ ਕਰਕੇ ਗੱਲ ਕਰਦਾ, ਕੋਈ ਉੱਪਰ ਕਹਿ ਕੇ ਕਹਿੰਦਾ ਹੈ। ਗੁਰੂ ਜੀ ਦੱਸ ਰਹੇ ਨੇ ਕਿ ਰੱਬ ਕਿੱਥੇ ਰਹਿੰਦਾ ਹੈ ਤੇ ਕਿੰਨਾ ਸੌਖਾ ਹੈ ਪਰਮਾਤਮਾ ਨਾਲ ਗੱਲ ਕਰਨੀ। ਗੁਰੂ ਸਾਹਿਬ ਨੇ ਬਹੁਤ ਪਿਆਰੇ ਸ਼ਬਦ ਦੱਸੇ, ਚਾਰ ਪੰਜ ਬੜੇ ਸਿੰਪਲ ਸ਼ਬਦ ਹੈ, ਜਿਹਦੇ ਨਾਲ ਸਾਨੂੰ ਪਤਾ ਲੱਗੇਗਾ ਕਿ ਯਾਰ ਰੱਬ ਮੇਰੇ ਨਾਲ ਇੰਨੀ ਕੋਲ ਹੈ ਤੇ ਮੈਂ ਉਹਦੇ ਨਾਲ ਫੇਰ ਵੀ ਗੱਲ ਨਹੀਂ ਕਰਦਾ, ਤੇ ਮੈਨੂੰ ਕਿਵੇਂ ਨਾਮ ਜਪਣਾ ਚਾਹੀਦਾ ਹੈ ਜਾਂ ਪਾਠ ਕਰਨਾ ਚਾਹੀਦਾ ਹੈ ਤੇ ਕਿਵੇਂ ਆਪਣੇ ਰੱਬ ਨਾਲ ਗੱਲ ਕਰਨੀ ਚਾਹੀਦੀ ਹੈ, ਜਿਵੇਂ ਅਸੀਂ ਦੁਨਿਆਵੀ ਤੌਰ 'ਚ ਆਪਣੇ ਮਦਰ, ਫਾਦਰ, ਭੈਣ ਭਰਾ ਨਾਲ ਗੱਲ ਕਰਦੇ ਹਾਂ। ਇਹ ਸ਼ਬਦ ਹੈ, ਕਹਿੰਦੇ, "ਤੂੰ ਨਾਹੀ ਪ੍ਰਭ ਦੂਰ, ਜਾਣੇ ਸਭ ਤੂੰ ਹੈ।" ਕਹਿੰਦੇ, ਮੇਰੇ ਮਾਲਕ ਤੂੰ ਦੂਰ ਨਹੀਂ ਹੈ, ਤੇਰੀ ਸੋਝੀ ਮੈਨੂੰ ਤੂੰ ਦਿੱਤੀ ਕਿ ਸਾਰਿਆਂ ਦੇ ਅੰਦਰ ਤੂੰ ਵਸਦਾ ਹੈ। ਫਿਰ ਕਹਿੰਦੇ, "ਗੁਰਮੁਖ ਵੇਖ ਹਦੂਰ।" ਕਹਿੰਦੇ ਜਿਹੜਾ ਗੁਰਮੁਖ ਹੈ ਨਾ, ਜਿਹੜਾ ਰੱਬ ਦੀ ਸੋਝੀ ਲੈ ਕੇ ਅੱਗੇ ਵੱਧਦਾ ਹੈ ਜ਼ਿੰਦਗੀ ਦੇ ਅੰਦਰ, ਉਹ ਹਰ ਇੱਕ ਵਿੱਚ ਰੱਬ ਨੂੰ ਦੇਖਦਾ। ਕਹਿੰਦੇ, "ਅੰਤਰ ਵੀ ਤੂੰ ਹੈ।" ਕਹਿੰਦੇ, ਮੇਰੇ ਅੰਦਰ ਮਾਲਕ ਤੇਰਾ ਹੀ ਵਾਸ ਹੈ, ਤੂੰ ਤਾਂ ਮੇਰੇ ਅੰਦਰ ਹੀ ਵਸਦਾ ਹੈ। ਹੁਣ ਅਗਲਾ ਸ਼ਬਦ ਸੁਣਿਓ ਕਿੰਨਾ ਪਿਆਰਾ। ਗੁਰੂ ਜੀ ਨੇ ਬਹੁਤ ਪਿਆਰਾ ਦੱਸਿਆ, ਕਹਿੰਦੇ, "ਬਾਹਰ ਮੂਲ ਨਾ ਖੋਜੀਏ।" ਕਹਿੰਦੇ, 1% ਵੀ ਤੁਹਾਨੂੰ ਪਰਮਾਤਮਾ ਨੂੰ ਬਾਹਰ ਖੋਜਣ ਦੀ ਲੋੜ ਨਹੀਂ ਹੈ। ਘਰ ਮਾਹੇ ਵਿਧਾਤਾ, ਰੱਬ ਤਾਂ ਸਾਡੇ ਸਰੀਰ ਦੇ ਅੰਦਰ ਹੀ ਰਹਿ ਰਿਹਾ, ਰੱਬ ਤਾਂ ਸਾਡੇ ਅੰਦਰ ਹੀ ਹੈ, ਸਾਡੇ ਮਨ ਵਿੱਚ ਹੀ ਹੈ, ਸਾਡੇ ਹਿਰਦੇ ਵਿੱਚ ਹੀ ਹੈ। ਤੇ ਇਸ ਕਰਕੇ ਤੈਨੂੰ ਬਾਹਰ ਰੱਬ ਨੂੰ ਲੱਭਣ ਦੀ ਲੋੜ ਨਹੀਂ ਹੈ। ਬਾਹਰ ਮੂਲ ਨਾ ਖੋਜੀਏ, ਘਰ ਮਾਹੇ ਵਿਧਾਤਾ। ਅੱਗੇ ਫਰੀਦ ਜੀ ਦਾ ਇੱਕ ਪਿਆਰਾ ਸ਼ਬਦ ਹੈ। ਫਰੀਦ ਜੀ ਕਹਿੰਦੇ, "ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ।" ਕਹਿੰਦੇ, ਕਿਉਂ ਤੂੰ ਰੱਬ ਨੂੰ ਜੰਗਲਾਂ 'ਚ ਜਾਂ ਕਿਸੇ ਹੋਰ ਜਗ੍ਹਾ ਤੇ ਲੱਭਣ ਜਾ ਰਿਹਾ ਹੈ, ਇੰਨੀ ਦੂਰ ਜਾ ਰਿਹਾ ਹੈ? ਕਹਿੰਦੇ, "ਵਸੀ ਰੱਬ ਹਿਆਲੀਆ, ਜੰਗਲ ਕਿਆ ਢੂੰਡੇ।" ਕਹਿੰਦੇ, ਰੱਬ ਤਾਂ ਤੇਰੇ ਅੰਦਰ ਵਸਦਾ ਹੈ, ਤੇਰੇ ਨਾਲ ਹੈ ਹਮੇਸ਼ਾ ਪਰਮਾਤਮਾ ਤਾਂ। ਤੂੰ ਉਹਨੂੰ ਆਪਣੇ ਨਾਲ ਸਮਝ ਹਮੇਸ਼ਾ, ਉਹਦੇ ਨਾਲ ਗੱਲ ਕਰਨ ਦੀ ਬਜਾਏ ਤੂੰ ਉਹਨੂੰ ਬਾਹਰ ਲੱਭਣ ਜਾ ਰਿਹਾ। ਹੁਣ ਇਹਨਾਂ ਸ਼ਬਦਾਂ ਨਾਲ ਗੁਰੂ ਜੀ ਨੇ ਸਾਨੂੰ ਵਿਸ਼ਵਾਸ ਦੇ ਕਰਾਤਾ ਕਿ ਰੱਬ ਹਮੇਸ਼ਾ ਸਾਡੇ ਨਾਲ ਹੈ, ਹੈਨਾ? ਹੁਣ ਅਸੀਂ ਆਪਣੇ ਮਨ ਨੂੰ ਕੀ ਸਮਝਾਣਾ? ਪਰਮਾਤਮਾ ਨਿਰਭਉ ਹੈ, ਉਹ ਕਿਸੇ ਤੋਂ ਨਹੀਂ ਡਰਦਾ। ਤੇ ਅਸੀਂ ਆਪਣੇ ਮਨ ਨੂੰ ਸਮਝਾਣਾ ਹੈ, "ਨਿਰਭਉ ਸੰਗ ਤੁਮਾਰੇ ਬਸਤੇ, ਇਹ ਡਰਨ ਕਹਾਂ ਤੇ ਆਇਓ।" ਤੂੰ ਡਰਦਾ ਮੇਰੇ ਮਨਾ ਕਈ ਚੀਜ਼ਾਂ ਤੋਂ ਲੈ ਕੇ, ਕੱਲ੍ਹ ਨੂੰ ਕੀ ਹੋਏਗਾ, ਮੇਰੇ ਬੱਚੇ ਦਾ ਕੀ ਬਣੇਗਾ, ਮੇਰਾ ਕੀ ਬਣੇਗਾ, ਮੇਰੇ ਪੇਰੈਂਟਸ ਦਾ ਕੀ ਹੋਏਗਾ, ਮੇਰੀ ਜੌਬ ਦਾ ਕੀ ਬਣੇਗਾ, ਮੈਂ ਪੜ੍ਹਾਈ ਕਿਵੇਂ ਕਰਾਂਗਾ, ਮੈਂ ਕੀ ਬਣਾ। ਕਹਿੰਦੇ ਜਬ ਨਿਰਭਉ ਸੰਗ ਤੁਮਹਾਰੇ ਬਸਤੇ, ਇਹ ਡਰਨ ਕਹਾਂ ਤੇ ਆਇਓ। ਕਹਿੰਦੇ ਤੇਰਾ ਮਾਲਕ, ਤੇਰਾ ਪਿਤਾ, ਤੇਰਾ ਪਰਮਾਤਮਾ ਹਮੇਸ਼ਾ ਤੇਰੇ ਨਾਲ ਹੈ, ਤੈਨੂੰ ਡਰਨ ਦੀ ਲੋੜ ਨਹੀਂ ਕਿਸੇ ਤੋਂ ਵੀ। ਉਹ ਜਾਣਦਾ ਤੈਨੂੰ ਕਿਵੇਂ ਖਿਆਲ ਰੱਖਣਾ ਤੇਰਾ। ਤੇ ਹਮੇਸ਼ਾ ਉਸ ਨਿਰਭਉ ਦੇ ਨਾਲ ਗੱਲ ਕਰਦੇ ਰਹਿਣਾ ਕਿ ਜਬ ਨਿਰਭਉ ਸੰਗ ਤੁਮਹਾਰੇ ਬਸਤੇ, ਇਹ ਡਰਨ ਕਹਾਂ ਤੇ ਆਇਓ। ਮਨਾ, ਤੂੰ ਡਰਨਾ ਬੰਦ ਕਰ ਦੇ, ਰੱਬ ਤੇ ਵਿਸ਼ਵਾਸ ਰੱਖ ਕੇ ਆਪਣੀ ਗੱਡੀ ਚਲਾ ਜ਼ਿੰਦਗੀ ਦੀ। ਫਿਰ ਅੱਗੇ ਜਦੋਂ ਇੰਨੀ ਸੋਝੀ ਆ ਕੇ ਦੇ ਦੇਣਗੇ ਨਾ ਗੁਰੂ ਜੀ, ਫਿਰ ਅੱਗੇ ਇੱਕ ਬਹੁਤ ਪਿਆਰੀ ਲਾਈਨ ਹੈ, ਇੰਨੀ ਬੇਨਤੀ ਕੀਤੀ ਗੁਰੂ ਜੀ ਨੇ, ਕਹਿੰਦੇ ਏਕਾ ਸੰਗਤ, ਕਹਿੰਦੇ ਇੱਕੋ ਹੀ ਸੰਗਤ ਹੈ ਤੇਰੀ ਰੱਬ ਨਾਲ, ਇਕਤ ਗ੍ਰਹਿ ਬਸਤੇ, ਕਹਿੰਦੇ ਇੱਕੋ ਘਰ ਵਿੱਚ ਰਹਿੰਦੇ ਆ, ਕਹਿੰਦੇ ਮਿਲ ਬਾਤ ਨਾ ਕਰਤੇ ਭਾਈ। ਅਸੀਂ ਆਪਣੇ ਮਨ ਨੂੰ ਗੁਰੂ ਜੀ ਨੇ ਸਮਝਾਇਆ, ਕਹਿੰਦੇ ਤੂੰ ਮੇਰੇ ਮਨਾ ਇੱਕੋ ਸੰਗਤ 'ਚ ਰਹਿਣਾ, ਇੱਕੋ ਘਰ ਵਿੱਚ ਰਹਿਣਾ, ਰੱਬ ਦੇ ਨਾਲ ਰਹਿਣਾ, ਤੂੰ ਰੱਬ ਨਾਲ ਗੱਲ ਹੀ ਨਹੀਂ ਕਰਦਾ। ਤਾਂ ਇੰਨੇ ਪਿਆਰ ਨਾਲ ਅਸੀਂ ਰੱਬ ਨਾਲ ਗੱਲ ਕਰਨੀ ਆ ਆਪਣੇ ਅੰਦਰ ਜਦੋਂ ਵੀ ਬੈਠੀਏ, ਤੇ ਰੱਬ ਨੂੰ ਸਭ ਤੋਂ ਅੱਛਾ ਦੋਸਤ ਬਣਾ ਕੇ ਰੱਬ ਦੇ ਨਾਲ ਗੱਲ ਕਰਨੀ ਹੈ। ਫਿਰ ਆਪਣੇ ਆਪ ਰੱਬ ਸਾਨੂੰ ਅੰਦਰੋਂ ਦੱਸੇਗਾ ਕਿ ਕਿਵੇਂ।